ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਰੀਸੀਪ ਸਮਝ ਰਿਹਾ ਕਿ ਮੈਂ ਪਰਵਾਹ ਚ ਵਾਪਸ ਆਇਆ ਹਾਂ ਕਿਉਂਕਿ ਮੈਂ ਇਸੇ ਪਰਵਾਹ ਦਾ ਸਦਸਾ ਸੀ ਪਰ ਮੈਂ ਕੁਝ ਗੱਲਾਂ ਦੇ ਵਿੱਚ ਆ ਕੇ ਆਪਣੇ ਪਰਵਾਹ ਤੋਂ ਦੂਰ ਚਲਾ ਗਿਆ ਸੀ ਪਰ ਜਿਸ ਮੈਂ ਵਿਸ਼ਵਾਸ ਦੇ ਨਾਲ ਗਿਆ ਸੀ ਉੱਥੇ ਉਹ ਚੀਜ਼ ਨਹੀਂ ਹੈ ਇੱਕ ਕੰਪਨੀ ਲਾਂਚ ਹਿੰਦੁਸਤਾਨ ਚ ਹੋਈ ਹੋਈ ਹੈ ਉਹ ਕੰਪਨੀ ਦਾ ਨਾਮ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕੰਪਨੀ ਦੇ ਤੌਰ ਦੇ ਉੱਤੇ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਬਹੁਤ ਕੁਝ ਦੱਸਾਂਗਾ ਬਿਜ ਪ੍ਰੂਫ ਦੇ ਨਾਲ ਪਰ ਇਹ ਜਿਹੜੇ ਲੋਕ ਜਿਹੜੀਆਂ ਫਾਹ ਫਲਾ ਰਹੇ ਆ ਮਿਸ਼ਨ ਲੋਟਸ ਦੀਆਂ ਲੈਣ ਦੇਣ ਦੀਆਂ ਉਹਰੇ ਤੂੰ ਮੇਰਾ ਪਰਿਵਾਰ ਜਾਂ ਮੈਂ ਡਰਨ ਵਾਲਾ ਨਹੀਂ ਪਰ ਇਹਦਾ ਮਿਸ਼ਨ ਲੋਟਸ ਆ ਉਹ ਬਿਲਕੁਲ ਫੇਕ ਹੈ ਇਸ ਗੱਲ ਦੀ ਮੈਂ ਗਰੰਟੀ ਦੇ ਨਾਲ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਉਹ ਸਾਰਾ ਕੁਝ ਜਿਹੜਾ ਇਹ ਜਿਹੜਾ ਚਲਾਇਆ ਹੋਇਆ ਟੀਰ ਹੈ ਇਹ ਆਮਾਦੀ ਪਾਰਟੀ ਦਾ ਹੈ ਕਿਉਂਕਿ ਸਾਡੇ ਉੱਤੇ ਕਿਸਤੀ ਦਾ ਪ੍ਰੈਸ਼ਰ ਸੀ ਕਿਸ ਪੋਜੀਸ਼ਨ ਦੇ ਨਾਲ ਸਾਡੇ ਕੋਲ ਜਿਹੜੀ ਮਿਸ਼ਨ ਨੋਟਸ ਦੀ ਕੰਪਲੇਨਟ ਦਵਾਈ ਗਈ ਆਉਣ ਵਾਲੇ ਸਮੇਂ ਤੇ ਇਹਨੂੰ ਜਾਗਰੂਤ ਕਰਾਂਗੇ ਪਰ ਅੱਜ ਮੈਂ ਆਮ ਆਦੀ ਪਾਰਟੀ ਨੂੰ ਛੱਡ ਕੇ ਪਰਿਵਾਰ 'ਚ ਵਾਪਸ ਆਇਆ ਹਾਂ ਬਾਦਰੀਮ ਦਾ ਪਾਰਟੀ ਦੇ ਵਿੱਚ ਪਰ ਮੇਰੇ ਘਰ ਦੇ ਵਿੱਚ ਪੁਲਿਸ ਦੇ ਕੁਝ ਲੋਕ ਸਿਵਲ ਵਰਦੀ 'ਚ ਕੁਝ ਪੁਲਿਸ ਦੀ ਵਰਦੀ ਮੇਰੇ ਪਰਿਵਾਰ ਨੂੰ ਡਰਾਉਣਾ ਚਾਹੁੰਦੇ ਆ ਧਮਕਾਉਣਾ ਚਾਹੁੰਦੇ ਮੈਂ ਮੇਰਾ ਪਰਿਵਾਰ ਡਰਨ ਵਾਲਾ ਨਹੀਂ ਧਮਕਨ ਵਾਲਾ ਨਹੀਂ ਉਹਨਾਂ ਦੀ ਜਿਹੜੀ ਵੀਡੀਓ ਹੈ ਮਲਾਜਮਾਂ ਦੀ ਜਿਹੜੀ ਮੇਰੇ ਆਫਿਸ ਤੇ ਮੇਰੇ ਘਰ 'ਚੋਂ ਬਣ ਚੁੱਕੀ ਆ ਆਉਣ ਵਾਲੇ ਦਿਨਾਂ ਦੇ ਉੱਤੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕ ਇਹ ਜਿਹੜਾ ਬੇਨਕਾਫ਼ ਕਰਨ ਦਾ ਮੌਕਾ ਆ ਗਿਆ ਹੈ ਕਿ ਅਸੀਂ ਲੋਕ ਇੱਕ ਐਸੇ ਦੇਸ਼ ਦੇ ਜਿਹੜੇ ਦੇਸ਼ ਨੂੰ ਜਿਹੜਾ ਚਲਾਉਣ ਵਾਲਾ ਇਨਸਾਨ ਜਿਹੜਾ ਗਰੀਬਾਂ ਦੀ ਅੱਜ ਦਲਿਤਾਂ ਦੀ ਅੱਜ ਜਿਹੜੇ ਪਛੜੀਆਂ ਦੀ ਗੱਲ ਕਰਦਾ ਹੈ ਅੱਜ ਉਹਨਾਂ ਦੀ ਸੋਚ ਉੱਤੇ ਕੰਮ ਕਰਦਾ ਹੈ ਉਹ ਦੇਸ਼ ਦੇ ਵਿੱਚ ਜਿਹੜਾ ਜਨਿੰਦਰ ਮੋਦੀ ਜੋ ਕੰਮ ਕਰ ਰਹੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਰਹੀਸਿਬ ਸਮਝ ਰਿਹਾ ਕਿ ਮੈਂ ਪ੍ਰਵਾਸ ਚ ਵਾਪਸ ਆਇਆ ਹਾਂ ਕਿਉਂਕਿ ਮੈਂ ਇਸੇ ਪ੍ਰਵਾਸ ਦਾ ਸਦਸਾ ਸੀ ਪਰ ਮੈਂ ਕੁਝ ਗੱਲਾਂ ਦੇ ਵਿੱਚ ਆ ਕੇ ਆਪਣੇ ਪ੍ਰਵਾਸ ਤੋਂ ਦੂਰ ਚਲਾ ਗਿਆ ਸੀ ਪਰ ਜਿਸ ਮੈਂ ਵਿਸ਼ਵਾਸ ਦੇ ਨਾਲ ਗਿਆ ਸੀ ਉੱਥੇ ਉਹ ਚੀਜ਼ ਨਹੀਂ ਹੈ ਇੱਕ ਕੰਪਨੀ ਲਾਂਚ ਹਿੰਦੁਸਤਾਨ ਚ ਹੋਈ ਹੋਈ ਹੈ ਉਹ ਕੰਪਨੀ ਦਾ ਨਾਮ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕੰਪਨੀ ਦੇ ਤੌਰ ਦੇ ਉੱਤੇ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਬਹੁਤ ਕੁਝ ਦੱਸਾਂਗਾ ਵਿਦ ਪ੍ਰੂਫ ਦੇ ਨਾਲ ਪਰ ਇਹ ਜਿਹੜੇ ਲੋਕ ਜਿਹੜੀਆਂ ਫਾਹਾਂ ਫਲਾ ਰਹੇ ਆ ਮਿਸ਼ਨ ਲੋਟਸ ਦੀਆਂ ਲੈਣ ਦੇਣ ਦੀਆਂ ਉਹ ਤੂੰ ਮੇਰਾ ਪਰਿਵਾਰ ਜਾਂ ਮੈਂ ਡਰਨ ਵਾਲਾ ਨਹੀਂ ਪਰ ਇਹ ਮਿਸ਼ਨ ਲੋਟਸ ਹੈ ਉਹ ਬਿਲਕੁਲ ਫੇਕ ਹੈ ਇਸ ਗੱਲ ਦੀ ਮੈਂ ਗਾਰੰਟੀ ਦੇ ਨਾਲ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਉਹ ਸਾਰਾ ਕੁਝ ਜਿਹੜਾ ਇਹ ਜਿਹੜਾ ਚਲਾਇਆ ਹੋਇਆ ਤੀਰ ਹੈ ਇਹ ਆਮ ਆਦੀ ਪਾਰਟੀ ਦਾ ਹੈ ਕਿਉਂਕਿ ਸਾਡੇ ਉੱਤੇ ਜਸਤੀ ਦਾ ਪ੍ਰੈਸ਼ਰ ਸੀ ਕਿਸ ਪੋਜੀਸ਼ਨ ਦੇ ਨਾਲ ਸਾਡੇ ਕੋਲ ਜਿਹੜੀ ਮਿਸ਼ਨ ਨੋਟਸ ਦੀ ਕੰਪਲੇਨਟ ਦਿਵਾਈ ਗਈ ਆਉਣ ਵਾਲੇ ਸਮੇਂ 'ਚ ਇਹਨੂੰ ਜਾਗਰੂਤ ਕਰਾਂਗੇ ਪਰ ਅੱਜ ਮੈਂ ਆਮ ਆਦੀ ਪਾਰਟੀ ਨੂੰ ਛੱਡ ਕੇ ਪਰਿਵਾਰ 'ਚ ਵਾਪਸ ਆਇਆ ਹਾਂ ਭਾਰਤੀਮਤਾ ਪਾਰਟੀ ਦੇ ਵਿੱਚ ਪਰ ਮੇਰੇ ਘਰ ਦੇ ਵਿੱਚ ਪੁਲਿਸ ਦੇ ਕੁਝ ਲੋਕ ਸਿਵਲ ਵਰਦੀ 'ਚ ਕੁਝ ਪੁਲਿਸ ਦੀ ਵਰਦੀ 'ਚ ਮੇਰੇ ਪਰਿਵਾਰ ਨੂੰ ਡਰਾਣਾ ਚਾਹੁੰਦੇ ਆ ਧਮਕਾਣਾ ਚਾਹੁੰਦੇ ਮੇਰਾ ਪਰਿਵਾਰ ਡਰਨ ਵਾਲਾ ਨਹੀਂ ਧਮਕਨ ਵਾਲਾ ਨਹੀਂ ਉਹਨਾਂ ਦੀ ਜਿਹੜੀ ਵੀਡੀਓ ਹੈ ਮਲਾਜਮਾਂ ਦੀ ਜਿਹੜੀ ਮੇਰੇ ਆਫਿਸ ਤੇ ਮੇਰੇ ਘਰ ਚੋਂ ਬਣ ਚੁੱਕੀ ਆ ਅਨਵਲ ਦਿਨਾਂ ਦੇ ਉੱਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹਨਾ ਕਿ ਇਹਨਾਂ ਦਾ ਜਿਹੜਾ ਚਿਹਰਾ ਹੈ ਇਹਦਾ ਜਿਹੜਾ ਬੇਇਨਕਾਫ਼ ਕਰਨ ਦਾ ਮੌਕਾ ਆ ਗਿਆ ਹੈ ਕਿ ਅਸੀਂ ਲੋਕ ਇੱਕ ਐਸੇ ਦੇਸ਼ ਦੇ ਜਿਹੜੇ ਦੇਸ਼ ਨੂੰ ਜਿਹੜਾ ਚਲਾਉਣ ਵਾਲਾ ਇਨਸਾਨ ਜਿਹੜਾ ਅੱਜ ਗਰੀਬਾਂ ਦੀ ਅੱਜ ਦਲਿਤਾਂ ਦੀ ਅੱਜ ਜਿਹੜੇ ਪਛੜੀਆਂ ਦੀ ਗੱਲ ਕਰਦਾ ਹੈ ਅੱਜ ਉਹਨਾਂ ਦੀ ਸੋਚ ਉੱਤੇ ਕੰਮ ਕਰਦਾ ਹੈ ਉਹ ਦੇਸ਼ ਦੇ ਵਿੱਚ ਜਿਹੜਾ ਨਰਿੰਦਰ ਮੋਦੀ ਜੋ ਕੰਮ ਕਰ ਰਹੇ ਹੈ